ਜਾਨਲੇਵਾ ਹੋ ਸਕਦਾ ਹੈ ਸੜਕ ਤੇ ਬਣਿਆ ਖਤਰਨਾਕ ਖੱਡਾ।
ਤੇ ਸਾਰੀ ਸੜਕ ਫੁੱਟੀ ਪਈ ਹੈ ਜੀ। ਵੋਟਾਂ ਟਾਈਮ ਤਾਂ ਸਾਰੇ ਟਾਈਮ ਆਉਂਦੇ ਤੇ ਹੁਣ ਸੜਕ ਦੇਖਣ ਵਾਸਤੇ ਕੋਈ ਨਹੀਂ ਆਉਂਦਾ ਜੀ।
ਪ੍ਰਸ਼ਾਸਨ ਨੂੰ ਸਭ ਪਤਾ ਹੈ ਜੀ ਇੱਥੇ ਆ, ਕਿਉਂ ਨਾਲ ਰਾਜ ਕਾਲਜ ਹੈ ਜੀ। ਇੱਥੇ 15 ਅਗਸਤ 26 ਨੂੰ ਪ੍ਰੋਗਰਾਮ ਹੁੰਦਾ ਹੈ, ਪਰ ਕੋਈ ਸੁਣਵਾਈ ਨਹੀਂ ਵੀਰ ਜੀ ਇਹਦੀ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ। ਇਸ ਵਕਤ ਅਸੀਂ ਮੌਜੂਦ ਹਾਂ ਸਰਦੂਲਗੜ੍ਹ ਸ਼ਹਿਰ ਤੋਂ ਖੈਰਾ ਕਲਾਂ ਨੂੰ ਜਾਣ ਵਾਲੀ ਸੜਕ ਦੇ ਉੱਪਰ ਬਲਰਾਜ ਸਿੰਘ ਭੂੰਦੜ ਕਾਲਜ ਦੇ ਨੇੜੇ, ਜਿੱਥੇ ਬਹੁਤ ਹੀ ਖਤਰਨਾਕ ਖੱਡਾ ਸੜਕ ਦੇ ਉੱਪਰ ਬਣਿਆ ਹੋਇਆ ਹੈ ਔਰ ਕਈ ਦਿਨਾਂ ਤੋਂ ਲੋਕ ਇਸ ਖੱਡੇ ਤੋਂ ਪਰੇਸ਼ਾਨ ਹੋ ਰਹੇ ਨੇ। ਦੱਸਣਾ ਬਣਦਾ ਹੈ ਕਿ ਇਹ ਜਿਹੜੀ ਸੜਕ ਹੈ, ਇਹ ਸਰਦੂਲਗੜ੍ਹ ਦੇ ਪਿੰਡ ਕਰੰਡੀ, ਮਾਨਖੇੜਾ, ਨਾਰਾ ਸਾਹਿਬ ਦੇ ਕਈ ਸ਼ਹਿਰਾਂ ਤੋਂ ਜਿਹੜੇ ਪਿੱਛੋਂ ਤੋਂ ਲੋਕ ਆਉਂਦੇ ਹੈ, ਉਹ ਵੀ ਇਸ ਰਸਤਿਓਂ ਹਿਸਾਰ ਔਰ ਦਿੱਲੀ ਨੂੰ, ਏਅਰਪੋਰਟ ਨੂੰ ਜਾਣ ਵਾਲੇ ਲੋਕ ਇਸ ਰਸਤੇ ਲੰਘਦੇ ਹੈ। ਇਸ ਕਰਕੇ ਲੋਕਾਂ ਦੇ ਲਈ ਇਹ ਬੜੀ ਵੱਡੀ ਪਰੇਸ਼ਾਨੀ ਦਾ ਕਾਰਨ ਹੈ ਔਰ ਇਸ ਇਲਾਕੇ ਦੇ ਇਹਨਾਂ ਪਿੰਡਾਂ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ।
ਕੁਮਾਰ ਹੈ ਜੀ, ਖੈਰਾ ਕਲਾਂ ਤੋਂ। ਹਾਂਜੀ, ਮੈਂ ਤੇ ਇੱਥੇ ਰੋਜ਼ ਆਉਣਾ ਜਾਣਾ ਹੁੰਦਾ ਜੀ ਸਾਡਾ। ਇਹ ਪਹਿਲਾਂ ਖੱਡਾ ਛੋਟਾ ਹੁੰਦਾ ਸੀ ਜੀ, ਹੌਲੀ ਹੌਲੀ ਬਰਸਾਤ ਦੇ ਪਾਣੀ ਕਰਕੇ ਖੱਡਾ ਵੱਡਾ ਹੋ ਗਿਆ ਜੀ। ਇਹਨੂੰ ਕਾਫੀ ਦਿਨ ਹੋ ਗਏ ਜੀ ਵੱਡੇ ਹੋਏ ਨੂੰ, ਬਰਸਾਤ ਦਾ ਅੱਗੇ ਸੀਜ਼ਨ ਹੈ ਜੀ, ਤੇ ਇਹ ਕਿਸੇ ਸਮੇਂ ਕੋਈ ਹਾਦਸੇ ਦਾ ਸ਼ਿਕਾਰ ਹੋ ਸਕਦਾ ਜੀ। ਇੱਥੇ ਰਾਤ ਦਿਨ ਰੂਟੀਨ ਦੇ ਆਉਣ ਜਾਣ ਵਾਲੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ ਜੀ। ਸਰਕਾਰ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨੂੰ ਸਾਫ਼ ਸੁਥਰਾ ਚੰਗੀ ਤਰ੍ਹਾਂ ਬਣਾਇਆ ਜਾਵੇ ਜੀ। ਇਸ ਰੋਡ ਉੱਤੇ ਬਹੁਤ ਟ੍ਰੈਫਿਕ ਹੈ ਜੀ। ਇੱਥੇ ਹਿਸਾਰ, ਦਿੱਲੀ ਬਾਈਪਾਸ ਸਾਰੇ ਲੋਕ ਇੱਥੋਂ ਹੀ ਜਾਂਦੇ ਨੇ। ਪੰਜਾਬ ਦੇ ਜਿਹੜੇ ਏਅਰਪੋਰਟ ਦੀ ਗੱਡੀਆਂ ਨੇ, ਸਾਰੀਆਂ ਗੱਡੀਆਂ ਇੱਥੋਂ ਹੀ ਲੰਘਦੀਆਂ ਨੇ ਜੀ। ਇਹ ਗੱਡੀਆਂ ਵਾਲਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਸਕਦੀ ਹੈ। ਹਨੇਰੇ ਦੇ ਟਾਈਮ 'ਚ ਖੱਡਾ ਦਿਖਦਾ ਨਹੀਂ ਜੀ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਧਰਮਵੀਰ ਜੈਨ ਹੈ ਜੀ, ਮੇਰਾ ਪਿੰਡ ਖੈਰਾ ਕਲਾਂ ਜੀ।
ਇਹ ਕੀ ਸਮੱਸਿਆ ਹੈ ਜਿਹੜੀ ਖੱਡੇ ਦੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਸੰਬੰਧ?
ਇਹਦੇ ਵਾਸਤੇ ਹੈ ਜੀ, ਇਹ ਖੱਡਾ ਬਹੁਤ ਚਿਰ ਤੋਂ ਹੈ ਜੀ, 2-2.5 ਸਾਲ ਤੋਂ ਹੈ ਲਗਾਤਾਰ, ਤੇ ਪ੍ਰਸ਼ਾਸਨ ਨੂੰ ਸਭ ਪਤਾ ਹੈ ਜੀ ਇੱਥੇ ਆ, ਕਿਉਂ ਨਾਲ ਰਾਜ ਕਾਲਜ ਹੈ ਜੀ। ਇੱਥੇ 15 ਅਗਸਤ 26 ਨੂੰ ਪ੍ਰੋਗਰਾਮ ਹੁੰਦਾ ਹੈ, ਪਰ ਕੋਈ ਸੁਣਵਾਈ ਨਹੀਂ ਵੀਰ ਜੀ ਇਹਦੀ।
ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਤੁਹਾਡੇ ਵੱਲੋਂ ਕਦੇ ਜਾਂ ਇਲਾਕੇ ਦੇ ਲੋਕਾਂ ਵੱਲੋਂ ਲਿਆਂਦਾ ਗਿਆ?
ਨਹੀਂ, ਲੋੜ ਨਹੀਂ ਯਾਰ, ਪ੍ਰਸ਼ਾਸਨ ਤਾਂ ਡੇਲੀ ਆਉਂਦਾ ਇੱਥੇ, ਆਉਂਦਾ ਹੀ ਹੈ ਜੀ। ਪਰ ਰਾਜ ਕਾਲਜ 15 ਅਗਸਤ ਨੂੰ ਪ੍ਰੋਗਰਾਮ ਹੁੰਦਾ ਹੈ ਜੀ, 26 ਨੂੰ ਹੁਣ ਵੋਟਾਂ ਦੀ ਗਿਣਤੀ ਹੋਈ ਸੀ ਜੀ, 4 ਪਰ ਆਪਣੇ ਨੂੰ ਜੂਨ ਨੂੰ ਜੀ, ਉਦੋਂ ਕਿਹਨਾਂ ਪਤਾ ਨਹੀਂ, ਉਦੋਂ ਪਹਿਲਾਂ ਦੇ ਖੱਡਾ ਜੀ ਇਹ।
ਕੀ ਮੰਗ ਕੀ ਕਰਦੇ ਹੋ
ਬਈ ਇਹਨੂੰ ਠੀਕ ਕਰਕੇ ਬਸ ਸਹੀ ਕਰਿਆ ਜਾਵੇ ਜੀ, ਹੋਰ ਕੀ ਹੈ ਪ੍ਰਸ਼ਾਸਨ ਦਾ ਆਪਾਂ
ਅੰਮ੍ਰਿਤਪਾਲ ਹੈ ਜੀ।
ਇਹ ਕੀ ਸਮੱਸਿਆ ਖੱਡੇ ਦੀ?
ਇਹ ਹਰ ਸਾਲ ਖੱਡੇ ਦੀ ਸਮੱਸਿਆ ਹੁੰਦੀ ਹੈ ਜੀ। ਇੱਥੇ ਬਰਸਾਤੀ ਟਾਈਮ ਵੇਲੇ ਜੀ ਬਹੁਤ ਔਖੀ ਹੁੰਦੀ ਦੁਨੀਆ, ਇੱਥੇ ਸਾਰੀ ਸੜਕ ਫੁੱਟੀ ਪਈ ਹੈ ਜੀ। ਆ ਮੇਨ ਰੋਡ ਲੱਗਦੀ ਬਾਈਪਾਸ ਜੀ, ਰਿੰਗ ਰੋਡ ਨੂੰ, ਸਰਸੇ ਨੂੰ, ਇੱਧਰ ਨੂੰ ਜੀ, ਤੇ ਬਹੁਤ ਪਰੇਸ਼ਾਨੀ ਹੁੰਦੀ ਹੈ। ਵੋਟਾਂ ਟਾਈਮ ਤਾਂ ਸਾਰੇ ਟਾਈਮ ਆਉਂਦੇ ਤੇ ਹੁਣ ਸੜਕ ਦੇਖਣ ਵਾਸਤੇ ਕੋਈ ਨਹੀਂ ਆਉਂਦਾ ਜੀ ਇੱਥੇ ਜੀ। ਸਾਨੂੰ ਲੋਕਾਂ ਨੂੰ ਬਹੁਤ ਪਰੇਸ਼ਾਨੀ ਦੇਖਣੀ ਪੈਂਦੀ ਹੈ ਜੀ। ਰਾਤ ਕੱਲ੍ਹ ਵੀ ਇੱਥੇ ਹਾਦਸਾ ਹੁੰਦਾ ਹੁੰਦਾ ਬਚ ਗਿਆ ਜੀ, ਤੇ ਇੱਥੇ ਗੱਡੀ ਵਿੱਚ ਡਿੱਗ ਪਈ ਸੀ ਜੀ, ਜਾਨੀ ਮਾਲੀ ਤੋਂ ਨੁਕਸਾਨ ਹੋ ਬਚ ਬਚ ਤੇ ਰਹਿ ਗਈ ਜੀ। ਹੋਰ ਵੀ ਸਾਨੂੰ ਜਲਦੀ ਤੋਂ ਜਲਦੀ ਠੀਕ ਕਰਕੇ ਦਿੱਤਾ ਜਾਵੇ ਰੋਡ ਜੀ, ਤੇ ਵਧੀਆ ਵਧੀਆ ਬਣਾਓ ਜੀ ਇਹਨੂੰ ਜੀ।
ਇਸ ਇਲਾਕੇ ਦੇ ਕੁਝ ਲੋਕ ਜਿਨ੍ਹਾਂ ਨੇ ਪ੍ਰਸ਼ਾਸਨ ਤੋਂ ਪਹਿਲਾਂ ਖੱਡਾ ਬਣਿਆ ਹੋਇਆ ਹੈ, ਇਹਨੂੰ ਵੀ ਭਰ ਕੇ ਤੇ ਪੂਰੀ ਤਰ੍ਹਾਂ ਇਹਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮੀਂਹਾਂ ਦੇ ਵਿੱਚ ਜਾਂ ਬਰਸਾਤ ਦੇ ਦਿਨਾਂ ਦੇ ਵਿੱਚ ਕੋਈ ਹਾਦਸਾ ਨਾ ਵਾਪਰ ਜਾਵੇ। ਪ੍ਰਕਾਸ਼ ਜ਼ੈਲਦਾਰ ਦੇ ਨਾਲ ਕੈਮਰਾਮੈਨ ਬਲਜੀਤ ਕੌਰ, ZAILDAR TV, Sardulgarh.